ਭਾਜਪਾ ਨੇਤਾ ਦਾ ਮਰਨ ਵਰਤ ਦੂਸਰੇ ਦਿਨ ਵੀ ਜਾਰੀ, ਨਹੀਂ ਜਾਗਿਆ ਪ੍ਰਸ਼ਾਸਨ। ਗੰਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਭਾਜਪਾ ਯੂਥ ਵਿੰਗ ਦੇ ਸੂਬਾ ਮੀਤ ਪ੍ਰਧਾਨ ਨੀਰਜ ਜਿੰਦਲ ਦੇ ਵੱਲੋਂ ਵਾਰਡ ਨੰਬਰ 15 ਦੇ ਵਿੱਚ ਇਸ ਸਮੱਸਿਆ ਨੂੰ ਲੈ ਕੇ ਭਗਤ ਸਿੰਘ ਚੌਂਕ ਬਰਨਾਲਾ ਵਿਖੇ ਮਰਨ ਵਰਤ ਤੇ ਬੈਠਣ ਦਾ ਫੈਸਲਾ ਲਿਆ ਗਿਆ ਸੀ ਅਤੇ ਉਹਨਾਂ ਦਾ ਇਹ ਮਰਨ ਵਰਤ ਅੱਜ ਦੂਸਰੇ ਦਿਨ ਵਿੱਚ ਸ਼ਾਮਿਲ ਹੋ ਗਿਆ ਹੈ, ਪਰ ਕੋਈ ਵੀ ਜ਼ਿਲ੍ਹਾ ਅਧਿਕਾਰੀ ਇਹ ਭਰੋਸਾ ਦਿਵਾਉਣ ਦੇ ਲਈ ਨਹੀਂ ਆਇਆ ਕਿ ਗੰਦੇ ਪਾਣੀ ਦੀ ਸਮੱਸਿਆ ਦਾ ਜੋ ਹੱਲ ਹੈ ਉਹ ਕੀਤਾ ਜਾ ਸਕਦਾ ਹੈ। ਉਧਰ ਦੂਜੇ ਪਾਸੇ ਭਾਜਪਾ ਨੇਤਾ ਨੀਰਜ ਜਿੰਦਲ ਦਾ ਕਹਿਣਾ ਹੈ ਕਿ ਜਦੋਂ ਤੱਕ ਇਸ ਸਮੱਸਿਆ ਦਾ ਹੱਲ ਨਹੀਂ ਹੁੰਦਾ ਜਾਂ ਉਹਨਾਂ ਨੂੰ ਕੋਈ ਵਿਸ਼ਵਾਸ ਨਹੀਂ ਦਿਵਾਇਆ ਜਾਂਦਾ, ਉਹਨਾਂ ਦਾ ਇਹ ਮਰਨ ਵਰਤ ਅਣਮਿੱਥੇ ਸਮੇਂ ਦੇ ਲਈ ਜਾਰੀ ਰਹੇਗਾ। ਅਤੇ ਹੁਣ ਦੇਖਣਾ ਇਹ ਹੈ ਕਿ ਕਦੋਂ ਜ਼ਿਲ੍ਹਾ ਪ੍ਰਸ਼ਾਸਨ ਜਾਗਦਾ ਹੈ ਅਤੇ ਉਹਨਾਂ ਨੂੰ ਭਰੋਸਾ ਦਿਵਾ ਕੇ ਇਸ ਮਰਨ ਵਰਤ ਨੂੰ ਬੰਦ ਕਰਵਾਉਂਦਾ ਹੈ।
ਹਾਂਜੀ ਨੀਰਜ ਜੀ, ਇਹ ਕਿਸ ਮੁੱਦੇ ਨੂੰ ਲੈ ਕੇ ਤੁਸੀਂ ਅੱਜ ਇਸ ਭੁੱਖ ਹੜਤਾਲ ਤੇ ਬੈਠੇ ਹੋ ਜਾਂ ਮਰਨ ਵਰਤ ਤੇ ਬੈਠੇ ਹੋ?
ਇਹ ਮੁੱਦਾ ਨਹੀਂ ਜੀ, ਇਹ ਲੋਕਾਂ ਦੀ ਜਾਨ ਮਾਲ ਦਾ ਸਵਾਲ ਹੈ, ਜਿਹਦੇ ਕਰਕੇ ਮੈਂ ਅੱਜ ਮਰਨ ਵਰਤ ਤੇ ਬੈਠਾ। ਇਹ ਵਾਰਡ ਨੰਬਰ 15 ਵਿੱਚੋਂ ਮੇਰੇ ਮਾਤਾ ਸ਼੍ਰੀਮਤੀ ਸਰੋਜਾ ਰਾਣੀ ਕੌਂਸਲਰ ਨੇ। ਅਸੀਂ ਜਦੋਂ ਇਲੈਕਸ਼ਨ ਲੜ ਰਹੇ ਸੀ ਤਾਂ ਉਸ ਵਾਰਡ ਨਾਲ ਵਾਅਦਾ ਕੀਤਾ ਸੀ ਕਿ ਮੇਰਾ ਵਾਰਡ ਮੇਰਾ ਪਰਿਵਾਰ ਹੈ। ਵਾਰਡ ਦੇ ਵਿੱਚ ਲਗਭਗ 1 ਸਾਲ ਤੋਂ ਗੰਦੇ ਪਾਣੀ ਦੀ ਬਹੁਤ ਵੱਡੀ ਦਿੱਕਤ ਆ ਰਹੀ ਹੈ, ਜਦੋਂ ਕਿ ਅਸੀਂ ਮਾਨਯੋਗ ਪ੍ਰਸ਼ਾਸਨ ਨੂੰ ਵੀ ਇਸ ਸੰਬੰਧੀ 1 ਸਾਲ ਤੋਂ ਲਗਭਗ ਦੱਸਦੇ ਆ ਰਹੇ ਹਾਂ, ਪਰ ਪ੍ਰਸ਼ਾਸਨ ਵੱਲੋਂ ਇਸ ਦੀ ਕੋਈ ਕਾਰਵਾਈ ਨਾ ਕੀਤੀ ਗਈ। ਹੁਣ ਤੁਹਾਨੂੰ ਮੈਂ ਦਿਖਾ ਸਕਦਾ, ਇਹ ਆਹ ਮਤਲਬ ਪਾਣੀ ਪੀਣ ਦੇ ਲਈ ਲੋਕਾਂ ਨੂੰ ਮਜਬੂਰ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ ਵੀ ਆਹ ਦੇਖੋ ਪਾਣੀ ਜੋ ਦੇਖਣਾ ਆਪਾਂ ਪਸੰਦ ਨਹੀਂ ਕਰਦੇ, ਉਹਨੂੰ ਪੀਣਾ ਕੀ ਪਸੰਦ ਕਰਾਂਗੇ?
ਇਹਦੇ ਨਾਲ ਕੋਈ ਬਿਮਾਰੀਆਂ ਫੈਲ ਰਹੀਆਂ ਨੇ, ਕੀ ਹੋ ਰਿਹਾ?
ਬਿਮਾਰੀਆਂ ਫੈਲ ਰਹੀਆਂ ਜੀ, ਬੱਚਿਆਂ ਨੂੰ ਬਿਮਾਰ ਹੋ ਰਹੇ ਹੈ, ਉਹਨਾਂ ਦੇ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤਾਂ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨੂੰ ਜਲਦ ਤੋਂ ਜਲਦ, ਟੈਂਡਰ ਇਹਦਾ ਲੱਗ ਚੁੱਕਿਆ ਸੀ, ਵੀ ਉਹ ਚੋਣ ਕਮਿਸ਼ਨ ਤੋਂ ਮਨਜ਼ੂਰੀ ਲੈ ਕੇ ਇਹ ਟੈਂਡਰ ਲਗਾ ਕੇ ਕੰਮ ਜਲਦ ਤੋਂ ਜਲਦ ਅੱਜ ਕੱਲ੍ਹ ਸ਼ੁਰੂ ਕਰਵਾਇਆ ਜਾਵੇ ਤਾਂ ਕਿ ਲੋਕ ਬਿਮਾਰੀਆਂ ਤੋਂ ਬਚ ਸਕਣ।
ਰੂਲਿੰਗ ਪਾਰਟੀ ਦੇ ਕਿਸੇ ਨੁਮਾਇੰਦੇ ਨੂੰ ਤੁਸੀਂ ਅਪਰੋਚ ਕੀਤੀ?
ਰੂਲਿੰਗ ਪਾਰਟੀ ਧਿਆਨ 'ਚ ਹੈ ਜੀ, ਮਾਨਯੋਗ ਉਮੀਦਵਾਰ ਜੀ ਦੇ ਧਿਆਨ 'ਚ ਹੈਗਾ, ਭਰਾ ਆਪਣੇ ਵੱਡੇ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਤੇ ਮੈਂ ਦੱਸਿਆ ਵੀ ਸੀ ਉਹਨਾਂ ਨੂੰ।
ਹੁਣ ਕੀ ਮੰਗ ਕਰਦੇ ਹੋ?
ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਚੋਣ ਕਮਿਸ਼ਨ ਇਹਦੀ ਮਨਜ਼ੂਰੀ ਦੇਵੇ ਤੇ ਅਸੀਂ ਕੰਮ ਜਲਦੀ ਜਲਦੀ ਲਗਾ ਸਕੀਏ, ਕਿਉਂਕਿ ਇਹ ਚੋਣ ਕਮਿਸ਼ਨ ਦੀ ਇਹ ਤੇ ਹਦਾਇਤਾਂ ਲਾਗੂ ਨਹੀਂ ਹੁੰਦੀਆਂ, ਇਹ ਐਮਰਜੈਂਸੀ ਸੇਵਾਵਾਂ ਦੇ ਵਿੱਚ ਆਉਂਦਾ ਇਹ ਕੰਮ। ਤਾਂ ਰੋਜ਼ ਮਰੇ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ ਇਹ, ਤਾਂ ਰੋਜ਼ ਯੂਜ਼ ਹੋਣ ਵਾਲੀ ਚੀਜ਼ਾਂ ਹੈਗੀਆਂ, ਇਹ ਤਾਂ ਹਵਾ ਪਾਣੀ ਦਾ ਵੈਸੇ ਸਾਫ਼ ਚਾਹੀਦਾ ਹੈਗਾ।
ਸਵੇਰ ਦੇ ਤੁਸੀਂ ਮਰਨ ਵਰਤ ਤੇ ਬੈਠੇ ਹੋ, ਹੁਣ ਤੱਕ ਕੋਈ ਅਧਿਕਾਰੀ ਭਰੋਸਾ ਦਿਵਾਉਣ ਆਇਆ?
ਨਹੀਂ ਜੀ, ਕੋਈ ਵੀ ਅਧਿਕਾਰੀ ਨਹੀਂ ਆਇਆ, ਕੋਈ ਅਧਿਕਾਰੀ ਨੂੰ ਫਰਕ ਹੀ ਨਹੀਂ ਹੈਗਾ। ਜਦੋਂ ਇੱਕ ਸਾਲ ਦਾ ਲੋਕਾਂ ਨੂੰ ਗੰਦਾ ਪਾਣੀ ਪਿਲਾ ਰਹੇ ਹੈ, ਉਹਨਾਂ ਨੂੰ ਇਹੀ ਲੱਗਦਾ ਇੱਕ ਤਾਂ ਮਰ ਵੀ ਜਾਏਗਾ, ਸਾਨੂੰ ਕੀ ਫਰਕ ਪੈਂਦਾ ਹੈ, ਬਾਅਦ ਚ ਮੁਆਵਜ਼ਾ ਅਸੀਂ ਦੇ ਦੇਵਾਂਗੇ ਲੱਖ ਰੁਪਏ, 2 ਲੱਖ ਰੁਪਏ।
ਮਰਨ ਵਰਤ ਤੇ ਤੁਹਾਡਾ ਇਹ ਕੰਟੀਨਿਊ ਚੱਲੂ ਕਿੰਨੇ ਚਿਰ?
ਹਾਂ, ਅਣਮਿੱਥੇ ਸਮੇਂ ਲਈ ਇਹ, ਜਦੋਂ ਕਹਿੰਦੇ ਮੰਗਾਂ ਮੰਨੀਆਂ ਜਾਂਦੀਆਂ, ਦਿਨ ਰਾਤ ਬਿਨਾਂ ਕੁਝ ਖਾਏ, ਬਿਨਾਂ ਕੁਝ ਪੀਏ ਇਹ ਚੱਲੀ ਜਾਏਗਾ।